ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਤੇ 2 ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਏਅਰਪੋਰਟ ਦੇ ਨਾਲ ਹੀ ਜਿਹੜਾ ਬਿਲਕੁਲ ਵੀਰ ਜੀ ਹੁਣਾਂ ਦਾ ਘਰ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਭਾਜੀ ਮੇਰਾ ਹਰਮਨਦੀਪ ਸਿੰਘ ਜੀ।
ਹਾਂਜੀ।
ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਭਾਜੀ 8264142131 ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਵਿਕ ਗਿਆ ਸੀ ਉਹਦੇ ਨਾਲ ਮਾਲ ਫਿਰ?
ਮੈਂ ਨਾ ਭਾਜੀ ਉਸੇ ਵੇਲੇ ਵਿਕਦਾ ਤੇ ਪਹਿਲੇ ਫੋਨਾਂ ਤੇ।
ਠੀਕ ਆ।
ਹਾਂਜੀ ਭਾਜੀ।
ਠੀਕ ਹੈ, ਤੇ ਚਲੋ ਸ਼ੁਰੂਆਤ ਫਿਰ ਨੀਲੀ ਦੀ ਮੱਝ ਤੋਂ ਹੀ ਆਪਾਂ ਕਰਨੀ ਆ।
ਹਾਂਜੀ।
ਉਸ ਤਰ੍ਹਾਂ ਕੱਦ ਕਾਠ ਚੰਗਾ ਵਾ ਤੇ ਹੈਗੀ ਪੂਛ ਤੋਂ ਬਿਨਾਂ ਹੀ ਆ, ਜਿਹੜੀ ਪੂਛ ਲੰਡੀ ਆ ਤੇ ਥਣਾਂ ਦਾ ਸਾਈਜ਼ ਵੀ ਚੰਗਾ ਜਿਹੜਾ। ਦੱਸੀਏ ਵੀਰ ਜੀ ਇਹਦੇ ਬਾਰੇ?
ਭਾਜੀ ਭਲਾ ਕੋਈ ਵੀ ਚਿੱਟਾ ਸੂਟ ਪਾ ਕੇ ਤਿਆਰ ਸ਼ਿਆਰ ਹੋ ਕੇ ਚੋ ਲੇ।
ਅੱਛਾ।
ਕੱਪੜੇ ਨਾਲ ਲਬੇੜੂਗੀ।
ਅੱਛਾ।
ਇਹ ਭਾਜੀ ਸੂਈ ਹੈ ਮੱਝ, ਮਹੀਨਾ ਡੇਢ ਉਹ ਮਹੀਨਾ ਹੋ ਗਿਆ ਜੀ।
ਅੱਛਾ।
ਬੱਚਾ ਮਰਿਆ ਪਰਸੋਂ ਰਾਤ ਦਾ, ਇਹ ਦਿਲ ਨਹੀਂ ਲਾਉਣ ਡਈ, ਘੁੰਮੀ ਜਾਂਦੀ ਹੈ ਬੱਚੇ ਬਿਨਾਂ।
ਅੱਛਾ।
ਆਪਾਂ ਭੂਸੀ ਬਣਾਉਣੀ ਆ, ਸਾਡੇ ਪਿੰਡ ਤੁਹਾਨੂੰ ਪਤਾ ਸ਼ਹਿਰ ਥਾਂ ਭੂਸੀ ਵਾਲਾ ਲੱਭਾ ਹੀ ਨਹੀਂ ਕੋਈ।
ਹਾਂਜੀ ਹਾਂਜੀ।
ਹਾਂਜੀ, ਤੇ ਦੁੱਧ ਭਾਜੀ ਇਹਦੇ ਥੱਲੇ ਸੀ 12 ਕਿਲੋ। ਤੇ ਜਿਹੜਾ ਹੁਣ ਦੁੱਧ ਹੈ ਲੀਟਰ ਵਾਲਾ 10 ਕਿਲੋ ਜੀ।
ਅੱਛਾ। ਹੈਗਾ ਪੱਕਾ ਦੁੱਧ?
2 ਕਿਲੋ ਦਾ ਤਾਂ ਫਰਕ ਪਿਆ ਭਾਜੀ, ਬੱਚਾ ਮਰਨ ਕਰਕੇ ਦਿਲ ਨਹੀਂ ਲਾਉਂਦੀ।
ਠੀਕ ਹੈ।
ਤੁਹਾਨੂੰ ਆਹ ਵੇਖ ਲਓ, ਰੱਜੀ ਵੀ ਨਹੀਂ ਪੂਰੀ ਮੈਂ।
ਹਾਂਜੀ, ਬਾਕੀ ਰੱਜੀ ਰੁੱਜੀ ਨਹੀਂ ਆ ਪੂਰੀ ਵੈਸੇ।
ਹਾਂਜੀ।
ਤੇ ਮਿਲਦੀ ਕਿਸ ਤਰ੍ਹਾਂ ਹੁਣ?
ਮਿਲਦੀ ਭਾਜੀ ਟੀਕੇ ਤੇ ਜੇ, ਪਰ ਇਹ ਨਹੀਂ ਹੈ ਭੁੜਕੂਗੀ ਜਾਂ ਲੱਤ ਮਾਰੂਗੀ ਨਾ, ਖਲੋਤੀ ਰਹੂਗੀ ਭਾਜੀ।
ਅੱਛਾ, ਮਿਲਦੀ ਖਲੋ ਕੇ ਹੀ ਆ।
ਇੱਕ ਦੋ ਦਿਨਾਂ ਵਿੱਚ ਪਹਾੜੇ ਤੇ ਵੀ ਆਊਗੀ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਨੀਲੀ ਦੀਆਂ ਮੱਝਾਂ ਵੈਸੇ ਵੀ ਠੰਡੀਆਂ ਹੀ ਹੁੰਦੀਆਂ ਵਾ। ਵੀਰ ਜੀ ਨੇ ਕਹਿੰਦੇ ਕਿ ਭਾਵੇਂ ਕੋਈ ਤਿਆਰ ਸ਼ਿਆਰ ਹੋ ਗਿਆ, ਚਿੱਟਾ ਕੁੜਤਾ ਪਜਾਮਾ ਪਾ ਕੇ ਭਾਵੇਂ ਮੱਝ ਚੋ ਲੇ, ਕੱਪੜੇ ਨਹੀਂ ਕਹਿੰਦੇ ਲਬੇੜੂਗੀ। ਤਰ੍ਹਾਂ ਇਹ ਆ ਕਿ ਕੱਦ ਕਾਠ ਦੀ ਚੰਗੀ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਚੁਆਈ ਕਰਕੇ ਲੈ ਜੇ। ਤੇ ਕਿੰਨਾ ਰੱਖ ਦਈਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਹਾਂਜੀ।
ਮੁੱਲ ਕਿੰਨਾ ਰੱਖਣਾ ਫਿਰ ਇਹਦਾ ਆਪਾਂ?
ਮੁੱਲ ਭਾਜੀ ਆਪ ਤੇ ਬੜੀ ਮਹਿੰਗੀ ਲਈ ਹੈ, ਤੁਹਾਨੂੰ ਪਤਾ ਹੁਣ ਬੱਚੇ ਦਾ ਵੱਟਾ ਲੱਗਣਾ ਥੋੜਾ ਬਹੁਤ।
ਹਾਂਜੀ।
ਦੱਸ ਦਿਓ ਤੁਸੀਂ ਦੱਸ ਦਿਓ।
ਕਿੰਨੇ ਦੀ ਦੇਣੀ ਤੁਸੀਂ ਦੱਸਣਾ, ਜਾਇਜ਼ ਹੀ ਕਰੀਏ।
75 ਦੀ ਦੇ ਦਈਏ।
ਨਹੀਂ, 75 ਤੇ ਫਿਰ ਜ਼ਿਆਦਾ ਜੇ ਤੇ।
ਵੇਖ ਲਓ ਭਾਜੀ, ਘਾਟਾ ਬੜਾ ਪੈਣਾ ਤੇ 72 ਦੀ ਦੇ ਦਾਂਗੇ ਭਾਜੀ।
ਨਹੀਂ, ਚਲੋ 70 ਦੀ ਦੇ ਦਿਓ ਪੂਰੇ ਦੀ।
ਕੋਈ ਨਹੀਂ ਭਾਜੀ ਦੇ ਦਾਂਗੇ।
ਚਲੋ ਵਿੱਚ ਮਾਨਤਾਨ ਹੋਰ ਕਰ ਦਿਓ, ਕੋਈ ਫੋਨ ਲਾਵੇ ਇੱਕ ਵਾਰੀ।
ਆਹ ਕੋਈ ਵੀਰ ਫੋਨ ਲਾਵੇ ਆਪਾਂ ਦੇ ਦੇਣੀ ਉਸੇ ਵਾਲੇ ਪਹਿਲੇ ਫੋਨਾਂ ਤੇ ਭਾਜੀ ਮਾਲ ਵੇਚ ਦੇਈਦਾ।
ਠੀਕ ਹੈ, ਬਸ ਕੋਈ ਫੋਨ ਲਾਵੇ, ਮਾਨਤਾਨ ਖੁੱਲਾ ਕਰ ਦੋਗੇ ਵਿੱਚੋਂ।
ਬਸ ਭਾਜੀ।
ਤੇ ਹੁਣ ਆ ਗਈ ਸਾਹੀਵਾਲ ਗਾਂ, ਸੂਈ ਸਵਾਈ ਆ, ਥਣ ਵੀ ਇਹਦੇ ਲਾਗੇ ਤੋਂ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਆ।
ਤੇ ਮਗਰ ਵੀ ਇਹਦੇ ਵੱਛੀ?
ਹਾਂਜੀ ਭਾਜੀ, ਉਹ ਵੱਛੀ।
ਆਹ ਵੱਛੀ ਜੇ ਇਹਦੇ ਮਗਰ, ਸੋਹਣੀ ਵੱਛੀ ਆ ਜਿਹੜੀ। ਕਿੰਨਵਾਂ ਸੂਆ ਵੀਰ ਜੀ ਇਹਦਾ?
ਭਾਜੀ ਪਹਿਲਾ ਸੂਆ ਇਹ, ਚਾਰ ਦੰਦ ਮੂੰਹ ਉਹ, ਪੰਜਵਾਂ ਤੋੜਿਆ ਵੀ ਨਾ ਹੋਊ ਵੈੜ ਨੇ।
ਅੱਛਾ।
ਹਾਂਜੀ, ਤੇ ਠੰਡੀ ਭਾਜੀ ਇੱਧਰ ਵੇਖੋ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾ।
ਇਦਾਂ ਹੀ ਭਾਜੀ ਹੱਥ ਨਾਲ ਭਾਜੀ ਹਿਲਾਊਗੀ, ਇੱਥੇ ਖਲੋ ਜੂ, ਖਲੋਤੀ ਰਹੋ।
ਠੀਕ ਆ।
ਹਾਂਜੀ ਹਾਂਜੀ ਭਾਜੀ।
ਠੀਕ ਆ। ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਭਾਜੀ ਪਰਸੋਂ ਰਾਤ ਦੀ ਏ।
ਅੱਛਾ, ਪਰਸੋਂ ਦੀ ਸੂਈ।
ਹੁਣ ਜਿਹੜਾ ਲੀਟਰ ਵਾਲਾ ਬੋਲਾ ਹੈ ਨਾ, 12 ਹੋਊਗਾ, 11 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਹਾਂਜੀ, ਠੀਕ ਆ।
ਤੇ ਦੁੱਧ ਭਾਜੀ ਵੱਛੀ 15-16 ਕਿਲੋ ਚਵਾਈ ਜਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਜਿੱਦਣ ਭਾਜੀ ਮੈਲੇ ਤੇ ਆ ਗਈ ਨਾ, ਉਦੋਂ ਤੁਹਾਨੂੰ ਪਤਾ ਵੇਖੋ ਥੱਲੇ ਖਲੋਤਾ।
ਬਾਕੀ ਠੰਡੀ ਧੀਰੀ ਆ ਤੇ ਥਣ ਵੀ ਬੜਾ ਲਾਜਵਾਬ ਲੱਗਾ, ਤੇ ਸੂਆ ਵੀ ਜਿਹੜਾ ਪਹਿਲਾ ਮੂੰਹ ਚਾਰ ਦੰਦ ਦੱਸਦੇ ਆ, ਤੇ ਹੈਗੀ ਜਿਹੜੀ ਸਾਹੀਵਾਲ ਚ ਆ। ਤੇ ਮਗਰ ਵੀ ਇਹਦੇ ਵੱਛੀ ਆ, ਠੰਡੀ ਧੀਰੀ ਆ ਜਿਹੜੀ।
ਠੰਡੀ ਤੇ ਭਾਜੀ ਬਹੁਤ ਜ਼ਿਆਦਾ ਮੈਂ ਨਾ।
ਠੀਕ ਹੈ ਜੀ, ਲੈ ਜਾਓ ਜੀ। ਬਾਕੀ ਸਾਹੀਵਾਲ ਗਾਵਾਂ ਬੱਚੇ ਦਾ ਥੋੜਾ ਜਿਹਾ ਵੱਧ ਕਰਦੀਆਂ। ਨਾ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਚੰਗੇ ਗੈਪ ਤੇ ਥਣ ਆ ਜਿਹੜਾ। ਤੇ ਕਿੰਨਾ ਰੱਖਣਾ ਵੀਰ ਜੀ ਆਪਾਂ ਇਹਦਾ ਮੁੱਲ ਫਿਰ?
ਮੁੱਲ ਭਾਜੀ ਆਪਾਂ ਜਾਇਜ਼ ਹੀ ਕਰਨਾ ਵੈੜ ਦਾ, 52,000 ਕਰ ਦੇਂਗੇ।
ਕਿੰਨਾ ਕੁ? 52,000।
ਹਾਂਜੀ, ਯਾਰ ਛੱਡ ਦਈਏ, ਹੋਰ ਯਾਰ ਛੱਡੀਏ, 49 ਪੂਰੇ ਦੀ।
ਵਿੱਚੋਂ ਕਰਨਾ ਮਾਨਤਾਨ? ਪੂਰੇ 50 ਦੀ ਦੇ ਦਈਏ ਫਿਰ। ਅੱਛਾ। ਅੱਛਾ, 50 ਚ ਹਜ਼ਾਰ ਛੱਡ ਦੋਗੇ।
ਹਾਂਜੀ ਭਾਜੀ,
ਚਲੋ ਬਾਕੀ ਮੌਕੇ ਤੇ ਹੋ ਜੂ ਮਾਨਤਾਨ ਹਨਾ।
ਮੌਕੇ ਤੁਹਾਨੂੰ ਪਤਾ ਥੋੜਾ ਬਹੁਤਾ ਕਰਨਾ ਹੀ ਪੈਂਦਾ, ਭੈਣ ਭਰਾ ਮਾਰਨਾ ਫੋਨ ਆਉਂਦਾ।
ਠੀਕ ਹੈ ਜੀ।
ਹਾਂਜੀ ਭਾਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦਾ ਕਿੰਨਵਾਂ ਸੂਆ ਜੀ?
ਇਹ ਵੀ ਭਾਜੀ ਪਹਿਲੇ ਸੂਏ ਜੇ, ਠੰਡੀ ਕਿਤੇ ਬਹੁਤ ਜ਼ਿਆਦਾ ਭਾਜੀ ਵੈੜ, ਜਿਸ ਤਰ੍ਹਾਂ ਮਰਜ਼ੀ ਪੈ ਜਾਓ।
ਅੱਛਾ। ਅੱਛਾ, ਠੀਕ ਆ।
ਹਾਂਜੀ ਭਾਜੀ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਭਾਜੀ ਦੁੱਧ ਜ਼ਿਆਦਾ ਨਹੀਂ, ਇਹ 13-14 ਕਿਲੋ ਆਮ ਸੇਵਾ ਦੇ ਚਵਾਈ ਜਾਊਗੀ।
ਚਲੋ ਤੋਰ ਦੋ, ਤੋਰ ਦੋ ਫਿਰ ਇਹਨੂੰ ਵੀ।
ਬਰੀਡ ਬੜੀ, ਨਸਲ ਬੜੀ ਵਸ਼ੀ,
ਬਾਕੀ ਰੰਗ ਰੂਪ ਦੀ ਪ੍ਰਿੰਟ ਦੀ ਇਹ ਵੀ ਚੰਗੀ ਹੈਗੀ, ਇਹ ਵੀ ਕ੍ਰੋਸ 'ਚ ਹੀ ਆ।
ਬਹੁਤ ਸੋਹਣੀ ਭਾਜੀ ਵੈੜ ਆ ਜੀ।
ਤੇ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ ਜਿਹੜੇ ਜਿੱਥੋਂ ਵੀ ਆਈ ਆ।
ਬੋਡੀ ਕੇ ਤੋਂ ਪਤਾ।
ਬਾਕੀ ਹੈਗੀ ਕੱਚੀ ਆ, ਅਜੇ ਤਿਆਰ ਹੋਣੀ ਆ। ਜਿਹੜਾ ਕੋਈ ਵੀਰ ਸਾਂਭ ਸਕਦਾ ਉਹੀ ਖੜੇ। ਤੇ ਇਹਦਾ ਵੀਰ ਜੀ ਕਿੰਨਾ ਮੁੱਲ ਜੇ?
ਮੁੱਲ ਭਾਜੀ ਜਾਇਜ਼ ਹੀ ਕਰੀਏ, 45,000 ਦੀ।
ਜਾਇਜ਼ ਹੀ ਕਰੀਏ ਕਿ 45,000। ਛੋਟ ਛਾਟ ਵਿੱਚੋਂ?
ਹਾਂਜੀ, ਪੂਰੇ 40 ਦੀ।
ਵਿੱਚੋਂ ਛੋਟ ਛਾਟ। ਅੱਛਾ, ਪੂਰੇ 40,000 ਦੀ, ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ, ਕਰਾਂਗੇ ਭਾਜੀ, ਪੂਰਾ ਖੁੱਲਾ ਕਰਾਂਗੇ।
ਠੀਕ ਆ, ਖੁੱਲਾ ਹੀ ਮਾਨਤਾਨ।
ਹਾਂਜੀ ਭਾਜੀ।
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਮੱਝ।
ਹਾਂਜੀ,
ਬਾਕੀ ਕੱਦ ਕਾਠ ਇਹਦਾ ਵੀ ਚੰਗਾ ਹੈ, ਗੱਭਣ ਜੇ?
ਇਹ ਸੂਆ ਭਾਜੀ ਤੀਜਾ ਜੇ, ਦੇਣੇ 5-6 ਲੈ ਜੂਗੀ, ਤੇ ਬਾਕੀ ਤਿਆਰ ਚੰਗੀ ਹੋਣੀ ਤੁਹਾਨੂੰ ਪਤਾ।
ਅੱਛਾ, ਠੀਕ ਆ। ਤੋਰੋ ਹਾਂ ਕਰੀ ਨਾ ਵੀ।
ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ, ਚੰਗੇ ਗੈਪ ਤੇ ਆ। ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਥਣ ਭਾਜੀ ਹਾਂਜੀ ਓਕੇ ਜੀ।
ਬਾਕੀ ਇਹ ਆ ਕਿ ਉਸ ਤਰ੍ਹਾਂ ਕੱਦ ਕਾਠ ਚੰਗਾ ਵਾ ਇਹਦਾ।
ਕੱਦ ਵਜਨ ਭਾਜੀ ਬੜਾ ਮੈਂਹ ਦਾ।
ਠੀਕ ਆ।
ਦੁੱਧ ਭਾਜੀ ਪਿਛਲੇ ਸੂਏ ਦੇ ਘਰ ਵਾਲਿਆਂ ਦੇ 13-14 ਲੀਟਰ ਚੋਇਆ ਆ।
ਹਾਂਜੀ।
ਤੇ ਐਤਕੀ ਭਾਜੀ ਮੱਝ ਆਪਾਂ ਲੈ ਲਈ ਸੀ ਕੱਲ 65,000 ਦੀ।
ਅੱਛਾ।
ਤੇ ਮੱਝ ਟਿੱਪਣ ਲੱਗੇ ਤੇ ਉਹ ਮਗਰਲਾ ਪਰਲਾ ਥਣ ਨਹੀਂ ਆ।
ਹਾਂਜੀ, ਵੱਡਾ ਥਣ।
ਇਹ ਚ ਧਾਰ ਨਹੀਂ ਗਿਆ ਜੀ।
ਅੱਛਾ।
ਇਹ ਚ ਨਾੜ ਪਈ ਏ।
ਅੱਛਾ।
ਤੇ ਘਰ ਵਾਲੇ ਤੇ ਵਿਚਾਰੇ ਸਹੁੰ ਖਾ ਕੇ ਆਂਹਦੇ, ਨਹੀਂ ਐਤਕੀ ਵੀਰ ਹੋਇਆ, ਪਿਛਲੇ ਸੂਏ ਬਿਲਕੁਲ ਥਣ ਸਹੀ।
ਅੱਛਾ।
ਤੇ ਐਤਕੀ ਕਿੰਨਾ ਹੋਣਾ ਭਾਜੀ ਦੁੱਧ, ਮੈਂ 8-9 ਕਿਲੋ ਚਵਾਈ ਜਾਊਗੀ।
ਅੱਛਾ।
ਤੇ ਮੁੱਲ ਇਹਦਾ ਜਾਇਜ਼ ਹੀ ਕਰੀਏ।
ਠੀਕ ਆ, ਹੁਣ ਤਿੱਲੜਾਂ 'ਚ ਹੀ ਜਾਣੀ ਆ ਕਿ?
ਹਾਂਜੀ।
ਤਿੱਲੜ ਹੀ ਆ ਜਿਹੜੇ ਮਗਰਲੇ ਥਣ ਦੀ।
ਹਾਂਜੀ।
ਤਿੰਨ ਹੀ ਥਣ।
ਭਾਜੀ ਆ ਜਿਹੜਾ ਜੀ।
ਬਾਕੀ ਇਹ ਆ ਕਿ ਹਵਾਨਾ ਉੱਪਰੋਂ ਬਰਾਬਰ ਤਿਆਰ ਕਰਨ ਦੀ, ਇਸ ਤਰ੍ਹਾਂ ਵੇਖਣ 'ਚ ਨਹੀਂ ਪਤਾ ਲੱਗਦਾ।
ਬਣੂਗੀ ਭਾਜੀ ਬੜੀ
ਤਿਆਰ ਹੋਣੀ ਆ ਜਿਹੜੀ ਪੂਰੀ।
ਹਾਂਜੀ।
ਕਿੰਨੇ ਦੀ ਦਈਏ ਫਿਰ ਹੁਣ ਜਾਇਜ਼ ਜੀ?
ਤੁਸੀਂ ਕਰ ਦਿਓ।
ਜਾਇਜ਼ ਜੀ ਦੱਸੀਏ ਫਿਰ।
ਤੁਸੀਂ ਦੱਸਣਾ।
ਤੁਸੀਂ ਦੱਸਣਾ ਕਿੰਨੇ ਦੀ।
ਮੈਂ ਤਾਂ ਆਂਹਦਾ ਇਹ 55 ਹੀ ਦੇ ਦਈਏ।
ਨਹੀਂ, ਵਿੱਚੋਂ ਕਰ ਦਈਏ ਮਾਣ ਹੋਰ।
50 ਪੂਰੇ ਦੀ।
ਅੰਦਰ ਲਿਆਈਏ 50 ਤੋਂ।
ਹੋਰ ਦੋ ਛੱਡ ਦਈਏ ਭਾਜੀ।
ਅੱਛਾ, 48,000 ਦੀ ਦੇ ਦੋਗੇ?
ਹਾਂਜੀ ਭਾਜੀ, ਦੇ ਦਾਂਗੇ।
ਠੀਕ ਹੈ, ਬਾਕੀ ਮੌਕੇ ਤੇ ਥੋੜਾ ਬਹੁਤਾ ਹੋਰ ਹੋ ਜੂ।
ਮੌਕੇ ਤੇ ਤੁਹਾਨੂੰ ਪਤਾ ਥੋੜਾ ਬਹੁਤਾ ਹੋ ਹੀ ਜਾਂਦਾ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਵੀਰ ਜੀ, ਗੱਭਣ ਡੰਗਰ ਪਾਸ ਕਰਕੇ ਖੜੇ।
ਹਾਂਜੀ।
ਤੇ ਸੂਇਆ ਡੰਗਰ ਵੀਰ ਭਰਾ ਜਿਹੜਾ ਆਉਂਦਾ ਚੋ ਕੇ ਦੋ ਟਾਈਮ ਖੜੇ।
ਠੀਕ ਹੈ ਜੀ।
ਹਾਂਜੀ ਭਾਜੀ।
ਠੀਕ ਹੈ ਵੀਰ ਜੀ, ਦੋ ਗੱਭਣਾਂ ਤੇ ਦੋ ਸੂਈਆਂ। ਸੂਈਆਂ ਦੀ ਇੱਥੇ ਆ ਕੇ ਚੁਆਈ ਕਰਕੇ ਖੜੋ ਤੇ ਗੱਭਣਾਂ ਵੀ ਇੱਥੇ ਆ ਕੇ ਪਾਸ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।